ਇੱਕ ਸੌ ਅੱਠ ਦੀ ਖਬਰ ਨਸ਼ਰ ਕਰਨ ਤੋਂ ਬਾਅਦ ਜਿਨ੍ਹਾਂ ਨੇ ਇਸ ਦਾ ਖੁਲਾਸਾ ਕੀਤਾ ਸੀ, ਉਹਨਾਂ ਦੇ ਹੱਥ ਦੇ ਵਿੱਚ ਕੰਪਨੀ ਨੇ ਟਰਮੀਨੇਸ਼ਨ ਲੈਟਰ ਫੜਾਤੇ।
ਇਹ ਸਾਨੂੰ ਉਹਨਾਂ ਨੇ ਇੱਕ ਇਨਾਮ ਦਿੱਤਾ, ਸ- ਜਿਹੜੀ ਸੇਵਾ ਫ- ਅਸੀਂ ਨਿਭਾ ਰਹੇ ਹਾਂ, ਵੀ ਤੁਸੀਂ ਪਬਲਿਕ ਦੇ ਵਿੱਚ, ਨਿਊਜ਼ ਦੇ ਵਿੱਚ ਸਾਡੀ ਜਿਹੜੀ ਹੈ ਇਹ ਨਸ਼ਰ ਕਿਉਂ ਕਰ ਰਹੇ ਹੋ? CM ਸਾਹਿਬ ਦੀ ਗੱਡੀ ਦੀ ਜਿਹੜੀ ਇਹ ਵੀਡੀਓ ਅਸੀਂ ਡਿਵਾਈਸ ਦਿਖਾਏ ਨੇ, ਵੀ ਉਹ ਤੁਸੀਂ ਕਿਉਂ ਦਿਖਾ ਰਹੇ ਹੋ?
ਅਸੀਂ ਕੰਮ ਵੀ ਕਰ ਰਹੇ ਹਾਂ ਨਾਲ ਦੀ ਨਾਲ ਜੀ, ਬੜਾ ਦਿਨ ਰਾਤ ਚੱਲਦੇ ਆਪਣਾ ਕੰਮ ਕਰਿਆ ਜੀ ਦੋ ਹਜ਼ਾਰ ਗਿਆਰਾਂ ਤੋਂ, ਪਰ ਹੁਣ ਕੰਪਨੀ ਤੁਹਾਨੂੰ ਇਹ ਫੜਾ ਤੇ ਹੱਥ, ਦੇਖੋ ਜੀ ਕੀ ਬਣਦਾ ਇਹਦੇ ਨਾਲ।
ਅਸੀਂ ਦੋ ਹਜ਼ਾਰ ਗਿਆਰਾਂ ਦੀ ਜੁਆਇਨਿੰਗ ਹੈ ਜੀ, ਸਾਡੀ ਓਵਰ ਏਜ ਵੀ ਹੋ ਚੁੱਕੀ ਹੈ, ਅਸੀਂ ਕਿਤੇ ਹੋਰ ਵੀ ਨਹੀਂ ਜਾ ਸਕਦੇ ਜੀ। ਅਤੇ ਪਹਿਲਾਂ ਅਸੀਂ ਕਰੋਨਾ ਟਾਈਮ ਦੇ ਦੇ ਟਾਈਮ 'ਤੇ ਵੀ ਅਸੀਂ ਪੂਰੀ ਸੇਵਾ ਨਿਭਾਈ ਹੈ। ਉਸ ਤੋਂ ਬਾਅਦ ਹੜ੍ਹ ਦੇ ਵਿੱਚ ਵੀ ਸਾਡੀ ਡਿਊਟੀ ਲੱਗੀ ਸੀ, ਲੱਕ ਲੱਕ ਪਾਣੀ ਸੀ, ਅਸੀਂ ਉਹਦੇ ਵਿੱਚ ਵੀ ਆਪਣਾ ਮਰੀਜ਼ ਲੈ ਕੇ ਆਉਂਦੇ ਰਹੇ ਹਾਂ, ਲੈ ਕੇ ਜਾਂਦੇ ਰਹੇ ਹਾਂ ਜੀ।
ਮਤਲਬ ਜਿਹੜਾ ਇਹਨਾਂ ਖਿਲਾਫ ਆਵਾਜ਼ ਚੱਕਦਾ ਹੈ, ਉਸ ਨੂੰ ਟਰਮੀਨੇਸ਼ਨ ਲੈਟਰ ਦੇ ਕੇ ਡਰਾਇਆ ਜਾਂਦਾ ਹੈ ਵੀ ਤੂੰ ਸਾਡੇ ਖਿਲਾਫ ਆਵਾਜ਼ ਕਿਉਂ ਚੱਕਦਾ ਹੈ। ਆਹ ਦੇਖੋ ਜੀ, ਦੁਬਾਰਾ ਸਲੈਂਸਰ ਨੂੰ ਕੱਢ ਕੇ ਉਹਨੂੰ ਵੈਲਡਿੰਗ ਕੀਤਾ ਗਿਆ। ਇਹ ਇੱਕ ਲੱਖ ਅੱਸੀ ਹਜ਼ਾਰ, ਦੋ ਲੱਖ ਦੇ ਕਰੀਬ ਇਹ ਜਿਹੜਾ ਇਹ ਗੱਡੀ ਦਾ ਸਲੈਂਸਰ ਹੈ। ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦਾ ਫਰਜ਼ੀ ਬਿੱਲ ਬਣਾ ਕੇ ਲੋਕਲ ਵੈਂਡਰਾਂ ਤੋਂ ਸਰਕਾਰ ਅੱਗੇ ਘਾਟਾ ਸ਼ੋਅ ਪੇਸ਼ ਕਰਦੀ ਹੈ ਵੀ ਸਾਨੂੰ ਬਹੁਤ ਘਾਟਾ ਪੈ ਰਿਹਾ।
ਇੱਕ ਸੌ ਅੱਠ ਦੀ ਖਬਰ ਨਸ਼ਰ ਕਰਨ ਤੋਂ ਬਾਅਦ ਹਾਲਾਂਕਿ ਇੱਕ ਗੱਡੀ ਨੂੰ ਜ਼ਰੂਰ ਰੋਕਿਆ ਗਿਆ, ਲੇਕਿਨ ਦੂਸਰੀ ਤਰਫ ਜਿਨ੍ਹਾਂ ਨੇ ਇਸ ਦਾ ਖੁਲਾਸਾ ਕੀਤਾ ਸੀ, ਖਾਸ ਤੌਰ ਤੇ ਉਹਨਾਂ ਦਾ ਇਮਾਨ ਜਾਗ ਗਿਆ ਸੀ ਕਿ ਅਜਿਹੀ ਚੀਜ਼ਾਂ ਜਦੋਂ ਐਮਰਜੈਂਸੀ ਸੁਵਿਧਾਵਾਂ ਦੇ ਵਿੱਚ ਹੁੰਦੀ ਹੈ ਤੇ ਪੇਸ਼ੈਂਟ ਨੂੰ ਕੀ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਹਨਾਂ ਦੇ ਹੱਥ ਦੇ ਵਿੱਚ ਕੰਪਨੀ ਨੇ ਟਰਮੀਨੇਸ਼ਨ ਲੈਟਰ ਫੜਾਤੇ। ਇਹ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਆ ਤਮਾਮ ਲੋਕ ਨੇ, ਐਂਬੂਲੈਂਸ ਚਲਾਉਂਦੇ ਨੇ, ਐਂਬੂਲੈਂਸ ਦੇ ਵਿੱਚ ਈਐਮਟੀ ਦੇ ਤੌਰ ਤੇ ਕੰਮ ਕਰਦੇ ਹੋਣ ਜਾਂ ਉਸਦੇ ਪਾਇਲਟ ਦੇ ਤੌਰ ਤੇ ਕੰਮ ਕਰਦੇ ਹੋਣ, ਔਰ ਅਜਿਹੇ ਕਈ ਨੋਟਿਸ ਜਿਹੜੇ ਨੇ ਇਹਨਾਂ ਲੋਕਾਂ ਦੇ ਕੋਲ ਪਹੁੰਚੇ ਨੇ ਔਰ ਸਾਫ਼ ਤੌਰ ਤੇ ਕਾਰਵਾਈ ਕਰ ਦਿੱਤੀ ਗਈ ਹੈ ਕਿ ਤੁਸੀਂ ਇਮਾਨਦਾਰੀ ਦੇ ਨਾਲ ਕੰਪਨੀ ਦੇ ਨਾਲ ਨਹੀਂ ਚੱਲ ਰਹੇ। ਇਹ ਇਲਜ਼ਾਮਬਾਜ਼ੀ ਇਹਨਾਂ ਦੇ ਉੱਪਰ ਵੀ ਹੋਈ ਹੈ ਔਰ ਇਹਨਾਂ ਦੇ ਟਰਮੀਨੇਸ਼ਨ ਲੈਟਰ ਦੇ ਉੱਪਰ ਵੀ ਲਿਖੀ ਹੈ। ਜੋਗਾ ਸਿੰਘ ਨੇ ਪ੍ਰਧਾਨ ਨੇ। ਪ੍ਰਧਾਨ ਸਾਹਿਬ, ਤੁਹਾਨੂੰ ਵੀ ਭੇਜਤਾ?
ਹਾਂਜੀ ਹਾਂਜੀ, ਇਹ ਸਾਨੂੰ ਉਹਨਾਂ ਨੇ ਇੱਕ ਇਨਾਮ ਦਿੱਤਾ, ਸ- ਜਿਹੜੀ ਸੇਵਾ ਫ- ਅਸੀਂ ਨਿਭਾ ਰਹੇ ਹਾਂ, ਵੀ ਤੁਸੀਂ ਪਬਲਿਕ ਦੇ ਵਿੱਚ, ਨਿਊਜ਼ ਦੇ ਵਿੱਚ ਸਾਡੀ ਜਿਹੜੀ ਹੈ ਇਹ ਨਸ਼ਰ ਕਿਉਂ ਕਰ ਰਹੇ ਹੋ? CM ਸਾਹਿਬ ਦੀ ਗੱਡੀ ਦੀ ਜਿਹੜੀ ਇਹ ਵੀਡੀਓ ਅਸੀਂ ਡਿਵਾਈਸ ਦਿਖਾਏ ਨੇ, ਵੀ ਉਹ ਤੁਸੀਂ ਕਿਉਂ ਦਿਖਾ ਰਹੇ ਹੋ? ਉਹਦੀ ਸੇਵਾ ਭਾਵਨਾ ਕਰਕੇ ਸਾਨੂੰ ਇਹ ਟਰਮੀਨੇਸ਼ਨ ਲੈਟਰ ਦਿੱਤਾ ਗਿਆ, ਕਈਆਂ ਨੂੰ ਟਰਮੀਨੇਸ਼ਨ ਨੋਟਿਸ ਭੇਜਿਆ ਗਿਆ। ਇਹ ਕੰਪਨੀ ਵੱਲੋਂ ਇਹ ਸਾਨੂੰ ਇਨਾਮ ਦੇ ਤੌਰ ਤੇ ਦਿੱਤਾ ਗਿਆ ਵੀ ਤੁਸੀਂ ਬਹੁਤ ਵਧੀਆ ਸੇਵਾ ਨਿਭਾਈ ਹੈ। ਬਾਕੀ ਸਰਕਾਰ ਤੋਂ ਅਸੀਂ ਉਮੀਦ ਕਰ ਰਹੇ ਹਾਂ ਵੀ ਸਰਕਾਰ ਕੀ ਸਾਨੂੰ ਸੇਵਾ ਫਲ ਦਿੰਦੀ ਹੈ। ਅਸੀਂ ਸਰਕਾਰ ਤੋਂ ਉਡੀਕ ਕਰ ਰਹੇ ਹਾਂ ਵੀ ਸਰਕਾਰ ਜਲਦੀ ਹੀ ਇਹਨਾਂ ਦਾ ਹੱਲ ਕਰੇ ਕੰਪਨੀ ਦਾ, ਇਹਨਾਂ ਦੀ ਵਿਜੀਲੈਂਸ ਇਨਕੁਆਇਰੀ, ਜੋ ਸਾਰੇ ਡਾਕੂਮੈਂਟ ਅਸੀਂ ਉਹਨਾਂ ਨੂੰ ਸੌਂਪੇ ਹੋਏ ਨੇ, ਉਹ ਤੁਰੰਤ ਇਹਨਾਂ ਤੇ ਕਾਰਵਾਈ ਕਰੇ।
ਤੁਹਾਡਾ ਕੀ ਨਾਮ ਹੈ?
ਹਰਜੀਤ ਸਿੰਘ ਹੈ ਜੀ ਮੇਰਾ ਨਾਮ।
ਤੁਹਾਨੂੰ ਕਦੋਂ ਆਇਆ?
ਕੱਲ੍ਹ ਸ਼ਾਮ ਨੂੰ ਆਇਆ ਜੀ, ਪਹਿਲਾਂ ਸ਼ੋਕੇਸ ਲੈਟਰ ਆਇਆ ਜੀ, ਹੁਣ ਨੋਟਿਸ ਆਫ ਟਰਮੀਨੇਸ਼ਨ ਆ ਗਿਆ ਜੀ। ਜੇ ਹੁਣ ਮੈਂ ਸਪੀਚ ਕਰ ਰਿਹਾ ਕੱਲ੍ਹ ਨੂੰ ਫਿਰ ਟਰਮੀਨੇਸ਼ਨ ਆ ਜਾਊਗਾ ਜੀ।
ਮਤਲਬ ਸਿੱਧਾ ਤੁਹਾਡਾ ਡਰਾਇਆ ਜਾ ਰਿਹਾ?
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
ਸਰ, ਗੁਰਪ੍ਰੀਤ ਹੈ ਮੇਰਾ ਨਾਮ ਅਤੇ ਮੈਨੂੰ ਸੋਲਾਂ ਤਰੀਕ ਨੂੰ ਆਇਆ ਸੀ ਅਤੇ ਪਿਛਲੀ ਗਿਆਰਾਂ ਤਰੀਕ ਦਾ ਇਹਨਾਂ ਨੇ ਕੱਢਿਆ ਹੋਇਆ ਮੇਰਾ, ਪਹਿਲਾਂ ਹੀ ਕੱਢਤਾ ਸੀਗਾ। ਠੀਕ ਹੈ ਸਰ। ਅਤੇ ਉਸ ਤੋਂ ਬਾਅਦ ਪਹਿਲਾਂ ਸ਼ੋਕੇਸ ਆਇਆ ਅਤੇ ਉਸ ਤੋਂ ਬਾਅਦ ਹੁਣ ਨੋਟਿਸ ਆਫ ਟਰਮੀਨੇਸ਼ਨ, ਕਿਉਂਕਿ ਅਸੀਂ ਇਹ ਆਵਾਜ਼ ਆਪਣੇ ਹੱਕਾਂ ਲਈ ਕਰ ਰਹੇ ਹਾਂ। ਜੇ ਅਸੀਂ ਇਹ ਆਪਣੇ ਹੱਕਾਂ ਲਈ ਆਵਾਜ਼ ਕਰ ਰਹੇ ਹਾਂ ਤਾਂ ਕੱਲ੍ਹ ਨੂੰ ਸਾਨੂੰ ਇਹ terminate note termination of letter ਵੀ ਭੇਜ ਸਕਦੇ ਨੇ।
ਤੁਹਾਡਾ ਕੀ ਨਾਮ ਹੈ?
ਚੇਤਨ ਸਿੰਘ ਜੀ।
ਤੁਹਾਨੂੰ ਕਦੋਂ ਆਇਆ?
ਮੈਨੂੰ ਦੋ ਤਿੰਨ ਦਿਨ ਹੋ ਗਏ ਜੀ। ਆਹ ਮੈਂ ਹਲੇ ਵੀ ਡਿਊਟੀ ਮੈਂ ਹਲੇ ਵੀ ਡਿਊਟੀ ਕਰ ਰਹੀ, ਪਰ ਮੇਰਾ ਲੈਟਰ ਕੱਢ ਕੇ ਮਾਰਿਆ ਜੀ ਵੀ ਤੁਸੀਂ ਸਟ੍ਰਾਈਕ 'ਤੇ ਬੈਠੇ ਜੀ।
ਕੀ ਕਾਰਨ ਰਿਹਾ ਤੁਹਾਡਾ ਇਹ ਨੋਟਿਸ ਆਉਣ ਦਾ? ਕਾਰਨ ਕੀ ਰਿਹਾ ਇਸ ਨੋਟਿਸ ਆਉਣ ਦਾ? ਤੁਹਾਡੀ ਮੰਗਾਂ ਦੇ ਲਈ ਇਸ ਕਰਕੇ ਖਾਮਿਆਜਾ
ਮੰਗਾਂ ਕਰਕੇ, ਹਾਂਜੀ, ਵੀ ਸਾਡੀਆਂ ਮੰਗਾਂ ਇੱਕਣਾ ਜੀ ਵੀ ਸਾਡੀ ਤਨਖਾਹ ਵਾਧਾ ਕਰਾਇਆ ਜਾਵੇ ਜੀ ਅਤੇ ਬਾਕੀ ਹੋਰ ਸਭ ਮਸਲੇ ਹੱਲ।
ਤੁਹਾਡਾ ਕੀ ਕਾਰਨ ਰਿਹਾ ਜੀ?
ਹਾਂਜੀ ਹਾਂਜੀ ਮੈਂ ਗੁਰਧਿਆਨ ਸਿੰਘ ਜੀ। ਆਪਣਾ ਸਾਡਾ ਵੀ ਇਹੀ ਕਾਰਨ ਰਿਹਾ ਜੀ ਵੀ ਤੁਸੀਂ ਮੰਗਾਂ ਮੰਗਦੇ ਹੋ ਵੀ ਉਹ ਗਲਤ ਆ ਤੁਹਾਡੇ ਲਈ, ਵੀ ਮੰਗਾਂ ਮੰਗ ਰਹੇ ਹੋ ਤੁਸੀਂ ਨਜਾਇਜ਼, ਵੀ ਇਹ ਤੁਹਾਡੇ ਲਈ ਗਲਤ ਹੈ ਜੀ। ਅਸੀਂ ਕੰਮ ਵੀ ਕਰ ਰਹੇ ਹਾਂ ਨਾਲ ਦੀ ਨਾਲ ਜੀ, ਬੜਾ ਦਿਨ ਰਾਤ ਚੱਲਦੇ ਆਪਣਾ ਕੰਮ ਕਰਿਆ ਜੀ ਦੋ ਹਜ਼ਾਰ ਗਿਆਰਾਂ ਤੋਂ, ਪਰ ਹੁਣ ਕੰਪਨੀ ਤੁਹਾਨੂੰ ਇਹ ਫੜਾ ਤੇ ਹੱਥ, ਦੇਖੋ ਜੀ ਕੀ ਬਣਦਾ ਇਹਦੇ ਨਾਲ।
ਇਹ ਬੋਲਣ ਦਾ ਖਾਮਿਆਜਾ ਭੁਗਤਣਾ ਪਿਆ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਬੋਲਣ ਦਾ ਤੇ ਨਾਲ ਚੱਲਣ ਦਾ, ਬਿਲਕੁਲ ਇਮਾਨਦਾਰੀ ਨਾਲ ਡਿਊਟੀ ਕਰਨ ਦਾ ਜੀ।
ਤੇ ਡਿਊਟੀ ਕਰਨ ਦਾ ਇਹ ਖਾਮਿਆਜਾ ਜਿਹੜਾ ਇਹਨਾਂ ਨੂੰ ਭੁਗਤਣਾ ਪਿਆ। ਤੁਹਾਡਾ ਕੀ ਨਾਮ ਹੈ?
ਗੁਰਵਿੰਦਰ ਸਿੰਘ ਜੀ।
ਤੁਹਾਨੂੰ ਕੀ ਕਾਰਨ ਦੇ ਕਰਕੇ ਕੱਢਿਆ ਜੀ?
ਬਸ ਇਹੀ ਵੀ ਬੋਲ ਤੁਸੀਂ ਆਪਣਾ ਇੰਟਰਵਿਊ ਦੇ ਰਹੇ ਹੋ ਤਾਂ ਕਰਕੇ, ਵੀ ਕੰਪਨੀ ਖਿਲਾਫ ਬੋਲ ਰਹੇ ਹੋ ਤਾਂ ਕਰਕੇ ਸਾਨੂੰ ਟਰਮੀਨੇਟ ਲੈਟਰ ਭੇਜ ਭੇਜਣਾ ਨੇ।
ਅਕਸਰ ਕਹਿੰਦੇ ਸੱਚਾਈ ਦਾ ਮੁੱਲ ਵਧੀਆ ਪੈਂਦਾ ਹੁੰਦਾ, ਤੁਹਾਨੂੰ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਕਰੀਏ ਕੀ?
ਤੁਹਾਨੂੰ ਵੀ ਨੋਟਿਸ ਆ ਗਿਆ?
ਹਾਂਜੀ ਸਰ, ਹਾਂਜੀ ਹਾਂਜੀ ਸਰ, ਮਲਕੀਤ ਸਿੰਘ ਨਾਮ ਮੇਰਾ ਸਰ। ਮੈਨੂੰ ਵੀ ਅੱਠ ਤਰੀਕ ਨੂੰ ਇਹਨਾਂ ਨੇ ਟਰਮੀਨੇਸ਼ਨ ਦਾ ਲੈਟਰ ਭੇਜਿਆ ਜੀ। ਇਹ ਜੋ ਸੰਘਰਸ਼ ਦਾ ਹਿੱਸਾ ਬਣ ਰਹੇ ਸੀ ਅਤੇ ਹੜਤਾਲ ਜੋ ਵੀ ਕਲਮ ਸੋਲ ਹੜਤਾਲ ਕਰੀ ਆ, ਉਹਦੇ ਕਰਕੇ ਸਾਨੂੰ ਸਰ ਇਹਨਾਂ ਨੇ ਉਹ ਕਰਤਾ ਜੀ।
ਤੁਹਾਨੂੰ ਵੀ ਆ ਗਿਆ?
ਹਾਂਜੀ, ਮੇਰਾ ਨਾਮ ਗੁਰਜੰਟ ਸਿੰਘ ਜੀ, ਪੀਟੀਏ ਤੇਰਾਂ ਤੋਂ ਜੀ। ਇਹ ਜੀ ਪਹਿਲਾਂ ਸ਼ੋਕੇਸ ਲੈਟਰ ਆਇਆ ਜੀ, ਹੁਣ ਟਰਮੀਨੇਸ਼ਨ ਲੈਟਰ ਆਇਆ ਜੀ। ਅਸੀਂ ਦੋ ਹਜ਼ਾਰ ਗਿਆਰਾਂ ਦੀ ਜੁਆਇਨਿੰਗ ਹੈ ਜੀ। ਸਾਡੀ ਓਵਰ ਏਜ ਵੀ ਹੋ ਚੁੱਕੀ ਹੈ, ਅਸੀਂ ਕਿਤੇ ਹੋਰ ਵੀ ਨਹੀਂ ਜਾ ਸਕਦੇ ਜੀ। ਅਤੇ ਪਹਿਲਾਂ ਅਸੀਂ ਕਰੋਨਾ ਟਾਈਮ ਦੇ ਦੇ ਟਾਈਮ 'ਤੇ ਵੀ ਅਸੀਂ ਪੂਰੀ ਸੇਵਾ ਨਿਭਾਈ ਹੈ। ਉਸ ਤੋਂ ਬਾਅਦ ਹੜ੍ਹ ਦੇ ਵਿੱਚ ਵੀ ਸਾਡੀ ਡਿਊਟੀ ਲੱਗੀ ਸੀ, ਲੱਕ ਲੱਕ ਪਾਣੀ ਸੀ, ਉਹਦੇ ਵਿੱਚ ਵੀ ਆਪਣਾ ਮਰੀਜ਼ ਲੈ ਕੇ ਆਉਂਦੇ ਰਹੇ ਹਾਂ, ਲੈ ਕੇ ਜਾਂਦੇ ਰਹੇ ਹਾਂ ਜੀ। ਉਹਦਾ ਨਤੀਜਾ ਮਿਲਿਆ ਜੀ।
ਪਰ ਲੱਗਦਾ ਕਿ ਜੇਕਰ ਮੀਡੀਆ ਅੱਗੇ ਨਹੀਂ ਬੋਲਦੇ ਤੇ ਅਜਿਹੀ ਕਾਰਵਾਈ ਨਹੀਂ ਹੁੰਦੀ?
ਨੁਕਸਾਨ ਹੀ ਹੋਏਗਾ ਜੀ ਸਾਡਾ ਜੇ ਬੋਲਾਂਗੇ।
ਉਲਟਾ ਨੁਕਸਾਨ ਹੀ ਹੋਏਗਾ, ਕਿਉਂਕਿ ਹੁਣ ਜੋ ਤੁਸੀਂ ਕਰ ਰਹੇ ਹੋ ਕਵਰੇਜ ਅਤੇ ਕੰਪਨੀ ਨੇ ਸਰ ਸਾਨੂੰ ਹੋਰ ਜ਼ਿਆਦਾ ਬੰਦਿਆਂ ਨੂੰ ਟਰਮੀਨੇਸ਼ਨ ਲੈਟਰ ਭੇਜਣੇ ਸ਼ੁਰੂ ਕਰ ਦੇਣੇ ਆ।
ਪਰ ਪ੍ਰਧਾਨ ਜੀ, ਕਿਵੇਂ ਵੇਖੀਏ ਜੀ, ਕਿਉਂਕਿ ਤੁਹਾਡੇ ਸਾਥੀਆਂ ਦੇ ਨਾਲ ਜਿਹੜੀ ਕਾਰਵਾਈ, ਹਾਲਾਂਕਿ ਤੁਸੀਂ ਕਹਿ ਰਹੇ ਸੀ ਇਸ ਤੋਂ ਪਹਿਲਾਂ ਕਿ ਇੰਨੇ ਕੁ ਲੋਕ ਹੀ ਹੈ, ਇਸ ਤੋਂ ਹੋਰ ਵੀ ਲੋਕ ਨੇਗੇ?
ਘੱਟੋ ਘੱਟ ਇਹਨਾਂ ਨੇ ਸੱਠ ਤੋਂ ਸੱਤਰ ਬੰਦੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਟਰਮੀਨੇਸ਼ਨ ਲੈਟਰ ਇਹਨਾਂ ਨੂੰ ਭੇਜ ਚੁੱਕੇ ਆ। ਨੋਟਿਸ ਆਫ ਟਰਮੀਨੇਸ਼ਨ ਦਸ ਪੰਦਰਾਂ ਦੇ ਕਰੀਬ ਇਹਨਾਂ ਨੇ ਟਰਮੀਨੇਸ਼ਨ ਕਰਤੇ। ਪੂਰੇ ਪੰਜਾਬ 'ਚ ਜਿੱਦਾਂ ਲੁਧਿਆਣੇ ਨਿਊਜ਼ ਲੱਗ ਰਹੀ ਹੈ, ਉਹਨਾਂ ਨੂੰ ਟਰਮੀਨੇਸ਼ਨ ਲੈਟਰ ਜਾ ਰਿਹਾ ਹੈ, ਮੋਹਾਲੀ ਲਾ ਜਾ ਰਿਹਾ ਹੈ, ਰੋਪੜ ਇੱਕ ਨਵਾਂ ਸ਼ਹਿਰ, ਉੱਥੇ ਵੀ ਐਡਵਾਂਸ ਟੈਕਨੋਲੋਜੀ ਏਲੈਕਸ ਖੜ੍ਹਦੀ ਹੈ ਨਵਾਂ ਸ਼ਹਿਰ, ਉੱਥੋਂ ਦੇ ਮੁੰਡੇ ਨੇ ਕੱਲ੍ਹ ਲੋਕਲ ਚੈਨਲ 'ਤੇ ਨਿਊਜ਼ ਲਾਈ ਸੀਗੀ ਅਤੇ ਅੱਜ ਉਹਦਾ ਵੀ ਟਰਮੀਨੇਸ਼ਨ ਲੈਟਰ ਪਹੁੰਚਾ ਦਿੱਤਾ। ਮਤਲਬ ਜਿਹੜਾ ਇਹਨਾਂ ਖਿਲਾਫ ਆਵਾਜ਼ ਚੱਕਦਾ ਉਸ ਨੂੰ ਟਰਮੀਨੇਸ਼ਨ ਲੈਟਰ ਦੇ ਕੇ ਡਰਾਇਆ ਜਾਂਦਾ ਵੀ ਤੂੰ ਸਾਡੇ ਖਿਲਾਫ ਆਵਾਜ਼ ਕਿਉਂ ਚੱਕਦਾ।
ਪਰ ਮੰਨਦੇ ਕਿਉਂ ਮਹਿਕਮੇ ਦੀ ਕੀ ਰੋਲ ਰਹਿ ਰਿਹਾ ਇਸ ਪੂਰੇ ਕੰਮ ਦੇ ਵਿੱਚ, ਕਿ ਮਹਿਕਮਾ ਸਾਥ ਦੇ ਰਿਹਾ ਕੰਪਨੀ ਦਾ ਜਾਂ ਕੰਪਨੀ ਦੇ ਅਗੇਂਸਟ ਖੜਨ ਵਾਲੇ EMPLOYEE ਦਾ?
ਦੇਖੋ ਜੀ, ਮਹਿਕਮਾ ਕਿਤੇ ਨਾ ਕਿਤੇ ਇਹਨਾਂ ਦੀ ਐਮ ਡੀ ਕਾਰਪੋਰੇਸ਼ਨ ਨਾਲ ਕੋਈ ਅੰਦਰ ਮੁਲਾਜ਼ਮਾਂ ਨਾਲ ਕੋਈ ਮਿਲੀ ਭੁਗਤ ਹੈ, ਜੋ ਹਜੇ ਤੱਕ ਇਹਨਾਂ ਖਿਲਾਫ ਕਾਰਵਾਈ ਕੋਈ ਨਹੀਂ ਹੋ ਰਹੀ। ਅਸੀਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਆਵਾਜ਼ਾਂ ਚੱਕਦੇ ਆ ਰਹੇ ਹਾਂ। ਜਿੱਦਾਂ ਹੀ ਚੱਕਦੇ ਹਾਂ, ਉਦਾਂ ਹੀ ਸਾਡੇ ਬੰਦੇ ਟਰਮੀਨੇਸ਼ਨ ਲੈਟਰ ਕੱਢ ਕੇ ਬਾਹਰ ਕਰ ਦਿੰਦੇ ਆ, ਉਹ ਬੈਠ ਘਰੇ ਬੈਠ ਜਾਂਦੇ ਆ, ਹੋਰ ਆ ਜਾਂਦੇ ਆ। ਇਹ ਸੋਚਦੇ ਆ ਵੀ ਬੰਦੇ ਕੱਢ ਦਾਂਗੇ, ਸਿਸਟਮ 'ਚੋਂ ਬਾਹਰ ਹੋ ਜਾਣਗੇ, ਇਹ ਆਵਾਜ਼ ਨਹੀਂ ਚੱਕਣਗੇ। ਪਰ ਸਾਡੀ ਸਰਕਾਰ ਨੂੰ ਅਪੀਲ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕੀਤਾ ਜਾਵੇ ਕੰਪਨੀ ਦਾ, ਅਤੇ ਜਿਹੜੀਆਂ ਸਾਡੇ ਇਹ ਟਰਮੀਨੇਸ਼ਨ ਲੈਟਰ ਇਹਨਾਂ ਨੇ ਕੱਢੇ ਆ ਉਹ ਤੁਰੰਤ ਬਹਾਲ ਕੀਤੇ ਜਾਣ।
ਤੁਹਾਨੂੰ ਲੱਗਦਾ ਕਿ ਹੱਲ ਹੋਵੇਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਕੁਝ ਗੱਡੀਆਂ ਤੱਕ ਤੇ ਫੋਨ ਵੀ ਪਹੁੰਚ ਗਏ ਕਿ ਇਹਨੂੰ ਆਫ ਰੋਡ ਕਰ ਦਿਓ, ਇੰਟਰਵਿਊ ਸੁਣਨ ਤੋਂ ਬਾਅਦ ਕਿ ਇਹਨੂੰ ਆਫ ਰੋਡ ਕਰ ਦਿਓ, ਲੇਕਿਨ ਉਸ ਤੋਂ ਬਾਅਦ ਟਰਮੀਨੇਸ਼ਨ ਲੈਟਰ ਵੀ ਪਹੁੰਚ ਗਏ, ਕਿ ਕੰਪਨੀ ਤੱਕ ਕੋਈ ਅਸਰ ਪਹੁੰਚ ਰਿਹਾ ਹੈਗਾ ਇਸ ਚੀਜ਼ ਨੂੰ ਦੇਖਣ ਦਾ ਜਾਂ ਸਰਕਾਰ ਤੱਕ?
ਦੇਖੋ ਜੀ, ਅਸਰ ਤਾਂ ਬਹੁਤ ਪਹੁੰਚ ਰਿਹਾ ਤੁਹਾਡੇ ਨਿਊਜ਼ ਮਾਧਿਅਮ ਰਾਹੀਂ, ਕਿਉਂਕਿ ਜਿਹੜੀ ਅਸੀਂ ਦੋ ਗੱਡੀਆਂ ਦੀ ਪਹਿਲਾਂ ਵੀਡੀਓ ਦਿਖਾ ਚੁੱਕੇ ਹਾਂ, ਉਹ ਨਾਲ ਦੀ ਨਾਲ ਹੀ ਕੰਪਨੀ ਨੇ ਆਫ ਰੋਡ ਕਰਕੇ ਕੰਮ 'ਤੇ ਭੇਜ ਦਿੱਤੀਆਂ। ਪਰ ਦੁਖਦਾਈ ਖਬਰ ਇਹ ਹੈ ਨਾ, ਇਹ ਜਿਹੜੀ ਕੰਪਨੀ ਹੈ, ਇਹ ਜਿਹੜੀ ਏਜੰਸ ਫੋਰਸ ਦੀ ਏਜੰਸੀ ਹੈ, ਇਹ ਏਜੰਸੀ 'ਚੋਂ ਕੰਮ ਨਹੀਂ ਕਰਵਾ ਰਹੇ, ਇਹ ਲੋਕਲ ਵੈਂਡਰਾਂ ਤੋਂ ਕੰਮ ਕਰਵਾ ਰਹੇ ਹੈ, ਜਿਹਦੇ ਵਿੱਚੋਂ ਮੰਨ ਲਓ ਕਿਸੇ ਦੀ ਇਹ ਹੋਰ ਤਾਂ ਹੋਰ ਇਹ ਗੱਡੀਆਂ ਦੇ ਸਲੈਂਸਰਾਂ ਦੇ ਵਿੱਚੋਂ ਮਿੱਟੀ ਤੱਕ ਵੇਚ ਕੇ ਖਾ ਰਹੇ ਆ, ਮਿੱਟੀ ਵੇਚ ਕੇ ਖਾ ਰਹੇ। ਜੇ ਤੁਸੀਂ ਕਹਿੰਦੇ ਹੋ ਇਸ ਟਾਈਮ ਗੱਡੀ ਲਾਈਵ ਖੜ੍ਹੀ ਹੈ ਸਾਡੇ ਕੋਲ, ਜੇ ਕਹਿੰਦੇ ਤੁਹਾਨੂੰ ਉਹਦੀ ਤਸਵੀਰਾਂ ਵੀ ਸਲੈਂਸਰ ਦੀਆਂ ਦਿਖਾ ਦਿੰਦੇ ਹਾਂ, ਸਲੈਂਸਰ ਪਾੜ ਕੇ ਉਹਦੇ ਵਿੱਚੋਂ ਮਿੱਟੀ ਤੱਕ ਕੱਢੀ ਗਈ ਹੈ।
ਆਹ ਗੱਡੀ ਹੈ ਜੀ ਉਹ।
ਆਹ ਗੱਡੀ ਖੜ੍ਹੀ ਆ ਜੀ, ਕੈਮਰਾਮੈਨ ਨੂੰ ਮੈਂ ਚਾਹੁੰਦਾ ਦਿਖਾਊਗਾ। ਇਹ ਦੇਖੋ, ਇਹ ਗੱਡੀ ਨੰਬਰ ਨੋਟ ਕਰੋ ਸਰ, ਚਾਹੇ ਜਦੋਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ ਸਰ, ਆਹ ਹਾਲਾਤ ਦੇਖੋ। ਕੈਮਰਾਮੈਨ ਨੂੰ ਕਹਿਣਾ ਵੀ ਸਲੈਂਸਰ ਦੇ ਨੇੜੇ ਲੈ ਕੇ ਜਾਵੇ। ਦੁਬਾਰਾ ਸਲੈਂਸਰ 'ਚੋਂ ਮਿੱਟੀ ਕੱਢ ਕੇ ਉਹਨੂੰ ਵੈਲਡਿੰਗ ਕੀਤਾ ਗਿਆ। ਆਹ ਦੇਖੋ ਜੀ, ਦੁਬਾਰਾ ਸਲੈਂਸਰ ਨੂੰ ਕੱਢ ਕੇ ਉਹਨੂੰ ਵੈਲਡਿੰਗ ਕੀਤਾ ਗਿਆ। ਇਹ ਇੱਕ ਲੱਖ ਅੱਸੀ ਹਜ਼ਾਰ, ਦੋ ਲੱਖ ਦੇ ਕਰੀਬ ਇਹ ਜਿਹੜਾ ਇਹ ਗੱਡੀ ਦਾ ਸਲੈਂਸਰ ਹੈ।
ਇਹ ਪ੍ਰਾਈਵੇਟ ਵੈਂਡਰ ਖਾਸ ਤੌਰ ਤੇ ਇਹ ਨੁਕਸਾਨ ਪਹੁੰਚਾ ਰਹੇ ਨੇ।
ਹਾਂ, ਪ੍ਰਾਈਵੇਟ ਵੈਂਡਰ ਇਹ, ਕਿਉਂਕਿ ਇਹਨਾਂ ਦਾ ਮਕਸਦ ਇਹੀ ਹੈ ਕਿ ਵੱਧ ਤੋਂ ਵੱਧ ਅਸੀਂ ਜਿਹੜਾ ਬਿੱਲ ਐਂਬੂਲੈਂਸ ਦਾ ਬਣਾ ਕੇ ਅਤੇ ਉਹ ਸਰਕਾਰ ਅੱਗੇ ਬਿੱਲ ਤਾਂ ਇਹਦਾ ਹੁੰਦਾ ਘੱਟੋ ਘੱਟ, ਜੇ ਕੋਈ ਮੇਨਟੇਨੈਂਸ ਦਾ ਕੰਮ ਹੈ, ਚਾਹੇ ਕਮਾਨੀਆਂ ਦਾ, ਚਾਹੇ ਥੱਲੇ ਸ਼ੌਕਰਾਂ ਦਾ ਕੰਮ ਹੈ, ਉਹ ਦੋ ਹਜ਼ਾਰ, ਪੱਚੀ ਸੌ, ਪੰਜ ਹਜ਼ਾਰ ਤੱਕ ਹੈ। ਜੇ ਆਪਾਂ ਹੋਰ ਵੀ ਕੰਮ ਕਰਾਉਂਦੇ ਹਾਂ, ਦਸ ਹਜ਼ਾਰ ਤੱਕ ਹੈ। ਇਹ ਪੰਜਾਹ ਪੰਜਾਹ, ਸੱਠ ਸੱਠ ਹਜ਼ਾਰ ਦਾ ਫਰਜ਼ੀ ਬਿੱਲ ਬਣਾ ਕੇ ਲੋਕਲ ਵੈਂਡਰਾਂ ਤੋਂ ਸਰਕਾਰ ਅੱਗੇ ਘਾਟਾ ਸ਼ੋਅ ਪੇਸ਼ ਕਰਦੀ ਹੈ ਵੀ ਸਾਨੂੰ ਬਹੁਤ ਘਾਟਾ ਪੈ ਰਿਹਾ।
ਮੰਨਦੇ ਹੋ ਕਿ ਸਰਕਾਰ ਨੇ ਹਾਲੇ ਤੱਕ ਐਕਸ਼ਨ ਕਿਉਂ ਨਹੀਂ ਲਿੱਤਾ? ਕਿ ਕੰਪਨੀ ਦੇ ਨਾਲ ਮਿਲੀ ਹੋਈ ਹੈ, ਸਰਕਾਰ ਦੇ ਕੁਝ ਨੁਮਾਇੰਦੇ ਮਿਲੇ ਹੋਏ ਨੇ, ਕਿ ਅਜਿਹਾ ਐਕਸ਼ਨ ਕਿਉਂ ਨਹੀਂ ਲਿੱਤਾ? ਕਿਉਂਕਿ ਇਹ ਜਾਨ ਮਾਲ ਦੀ ਰਾਖੀ ਦਾ ਗੱਲ ਹੈ। ਵੀਆਈਪੀ ਗੱਡੀ ਦਾ ਜ਼ਿਕਰ ਕਰਦੇ ਸੀ ਅਸੀਂ, ਵੀਆਈਪੀ ਦੇ ਨਾਲ ਇਹ ਗੱਡੀ ਚੱਲਦੀ ਹੈਗੀ ਐਂਬੂਲੈਂਸ, ਉਸ ਦੇ ਉੱਪਰ ਵੀ ਕਾਰਵਾਈ ਕੀ ਕਰਨੀ ਸੀਗੀ, ਲੇਕਿਨ ਤੁਹਾਨੂੰ ਟਰਮੀਨੇਸ਼ਨ ਲੈਟਰ ਭੇਜ ਦਿੱਤਾ।
ਦੇਖੋ ਜੀ, ਦੋ ਦਿਨ ਹੋ ਗਏ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਗੱਡੀ ਦੀ ਨਿਊਜ਼ ਲੱਗਦੇ। ਵੀਆਈਪੀ ਜਿਹੜੀ ਐਡਵਾਂਸ ਟੈਕਨੋਲੋਜੀ ਐਂਬੂਲੈਂਸ ਹੈ, ਜਿਹੜੀ CM ਸਾਹਿਬ ਨਾਲ ਚੱਲਦੀ ਹੈ, ਦੋ ਗੱਡੀਆਂ ਤਾਂ ਇਹਨਾਂ ਬੰਦ ਕਰਾਤੀਆਂ, ਪਰ ਤੀਜੀ ਗੱਡੀ ਇਹ ਐਦਾਂ ਦੀ ਐਦਾਂ ਹੀ ਖੜ੍ਹੀ ਹੈ, ਕੋਈ ਕਾਰਵਾਈ ਨਹੀਂ ਹੋਈ। ਮਹਿਕਮਾ ਕੋਈ ਅਧਿਕਾਰੀ ਨਹੀਂ ਆਇਆ ਚੈੱਕ ਕਰਨ ਵਾਸਤੇ, ਸਰਕਾਰੀ ਅਧਿਕਾਰੀ ਕੋਈ ਵੀ ਨਹੀਂ ਚੈੱਕ ਕਰਨਾ ਵੀ ਕਿ ਵਾਕਈ ਇਹਦੇ 'ਚ ਅਸਲੀਅਤ ਹੈ ਜਾਂ ਕੁਛ ਹੈ। ਜੇ ਤੁਸੀਂ ਕੰਪਨੀ ਵਾਲਿਆਂ ਨਾਲ ਗੱਲ ਕਰੋਗੇ ਤਾਂ ਉਹ ਇਸ ਗੱਲ ਨੂੰ ਬਿਲਕੁਲ ਨਕਾਰ ਦੇਣਗੇ, ਕਿਉਂਕਿ ਇਹਦੀ ਜਿਹੜੀ ਜਾਣਕਾਰੀ ਹੈ, ਇਹ ਜਿਹੜੀ ਇਨਕੁਆਰੀ ਹੈ, ਵੱਡੇ ਪੱਧਰ 'ਤੇ ਹੋਣੀ ਚਾਹੀਦੀ ਹੈ। ਸਰਕਾਰੀ ਤੌਰ 'ਤੇ ਭਗਵੰਤ ਮਾਨ ਸਾਹਿਬ ਨੂੰ ਅਪੀਲ ਹੈ, ਸਰਕਾਰ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਇਹਦੀ ਜਿਹੜੀ ਇਨਕੁਆਰੀ ਕੀਤੀ ਜਾਵੇ, ਕਿਉਂ ਅਸੀਂ ਜਿਹੜੀ ਗੱਡੀ ਦੀ ਨਿਊਜ਼ ਲਾਉਂਦੇ ਹਾਂ ਵੀ ਦੇਖੋ ਆਹ ਗੱਡੀ ਬੰਦ ਹੈ, ਉਹ ਗੱਡੀ ਚਲਾ ਦਿੰਦੇ ਆ ਅਤੇ ਦੂਸਰੀ ਗੱਡੀ ਬੰਦ ਕਰ ਦਿੰਦੇ ਆ।
ਤੇ ਜਿਹੜਾ ਅਧਿਕਾਰੀ, ਜੇ ਸਾਡਾ ਕੋਈ ਬੱਚਾ ਅਧਿਕਾਰੀ ਇਹਨਾਂ ਦਾ ਆਵਾਜ਼ ਚੱਕਦਾ ਹੈ, ਉਹਨੂੰ ਟਰਮੀਨੇਸ਼ਨ ਲੈਟਰ ਕਰਕੇ ਉਹਨੂੰ ਗੱਡੀ ਤੋਂ ਲਾਹ ਦਿੰਦੇ ਆ ਵੀ ਦੁਬਾਰਾ ਇਹ ਆਵਾਜ਼ ਨਾ ਚੱਕ ਸਕੇ ਜਾਂ ਇਹਦਾ ਕੋਈ ਪ੍ਰੂਫ ਨਾ ਮਿਲੇ।
ਬਹੁਤ ਬਹੁਤ ਧੰਨਵਾਦ। ਬਿਲਕੁਲ ਆਵਾਜ਼ ਨੂੰ ਰੋਕਣ ਦਾ ਜ਼ਿਕਰ ਹੋ ਰਿਹਾ ਹੈ ਔਰ ਖਾਸ ਤੌਰ ਤੇ ਇਲਜ਼ਾਮ ਇਹ ਵੀ ਨੇ ਕਿ ਕੰਪਨੀ ਤੇ ਕਾਰਵਾਈ ਤੇ ਕੀ ਕਰਨੀ ਸੀ, ਬਲਕਿ ਕੰਪਨੀ EMPLOYEEਆਂ ਤੇ ਕਾਰਵਾਈ ਕਰ ਰਹੀ ਹੈ। ਐਮਰਜੈਂਸੀ ਸੁਵਿਧਾ ਨੂੰ ਲੈ ਕੇ, ਇੱਕ ਸੌ ਅੱਠ ਨੂੰ ਲੈ ਕੇ ਇਹਨਾਂ ਲੋਕਾਂ ਦੇ ਵੱਲੋਂ ਆਵਾਜ਼ ਚੱਕੀ ਗਈ ਸੀ PTC News ਤੇ ਵੀ, ਔਰ ਜਦੋਂ ਖਬਰ ਨਸ਼ਰ ਹੁੰਦੀ ਹੈ ਤਾਂ ਇਹਨਾਂ ਤੱਕ ਟਰਮੀਨੇਸ਼ਨ ਲੈਟਰ ਜਿਹੜੇ ਨੇ ਉਹ ਪਹੁੰਚ ਜਾਂਦੇ ਨੇ ਕਿ ਤੁਸੀਂ ਕੰਪਨੀ ਤੋਂ ਅਗੇਂਸਟ ਜਾ ਕੇ ਗੱਲ ਕਿਉਂ ਕਰ ਰਹੇ ਹੋ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.